ਹਾਂਜੀ ਫਰੈਂਡ, ਦੇਖੋ ਸਾਡੇ ਆਸੇ-ਪਾਸੇ ਕਿੰਨਾ ਪਾਣੀ ਖੜ੍ਹ ਗਿਆ। ਪਾਣੀ ਹੀ ਪਾਣੀ ਕਰਤਾ ਰੱਬ ਨੇ, ਪਾਣੀ ਹੀ ਪਾਣੀ। ਗਰਮੀ ਤੋਂ ਰਾਹਤ ਮਿਲ ਗਈ ਸਾਨੂੰ ਤੇ ਬਹੁਤ ਵਧੀਆ ਲੱਗਾ। ਅੱਜ ਰੱਬ ਨੇ ਮੀਂਹ ਪਾਇਆ ਤੇ ਆਪਾਂ ਵੀ ਹੁਣ ਛੱਤ ਤੇ ਖੜ੍ਹੇ ਹਾਂ। ਛੱਤ ਤੇ ਆਪਾਂ ਤਾਂ ਖੜ੍ਹੇ ਹਾਂ ਕਿਉਂਕਿ ਠੰਡਾ ਮੌਸਮ ਆ ਜੀ। ਤੇ ਇੱਥੇ ਝੋਨਾ ਲਾਉਣ ਲੱਗਣਗੇ ਸਾਡੇ ਆ ਇੱਥੇ ਬੈਕ ਸਾਈਡ ਤੇ। ਜਿੱਦੇ ਇੱਥੇ ਝੋਨਾ ਲਾਇਆ ਹਨਾ, ਤੇ ਉੱਦੇ ਆਪਾਂ ਇੱਥੇ ਵੀਡੀਓ ਬਣਾਵਾਂਗੇ ਜ਼ਰੂਰ ਇੰਸਟਾਗ੍ਰਾਮ ਤੇ। ਤੇ ਉਹ ਦੇਖੋ ਪਨੀਰੀ, ਪਨੀਰੀ ਕਿੱਡੀ ਕਿੱਡੀ ਹੋ ਗਈ। ਇੱਕ ਦਿਨ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਈ ਸੀਗੀ, ਬਹੁਤ ਵੱਡੀ ਵੱਡੀ ਪਨੀਰੀ ਹੋ ਗਈ ਹੁਣ ਤਾਂ ਉਹ ਤੇ। ਹਾਂਜੀ ਫਰੈਂਡ, ਇਹ ਦੇਖੋ ਪਾਣੀ ਹੀ ਪਾਣੀ ਕਰਤਾ ਰੱਬ ਨੇ, ਬਹੁਤ ਵਧੀਆ ਗੱਲਬਾਤ ਹੋ ਗਈ। ਤੇ ਜਿਹੜੇ ਵੀ ਪੇੜ ਪੌਦੇ ਹਨਾ ਸੁੱਕੇ ਸੀ ਵਿਚਾਰੇ, ਤੇ ਉਹਨਾਂ ਨੂੰ ਵੀ ਚੱਲ ਰਾਹਤ ਮਿਲ ਗਈ ਥੋੜ੍ਹੀ ਬਹੁਤੀ, ਕਿਉਂਕਿ ਆਪਾਂ ਤਾਂ ਦਿਨ ਵਿੱਚ ਦੀ ਕਿੰਨੇ ਵਾਰੀ ਪਾਣੀ ਧਾਣੀ ਪੀ ਲੈਂਦੇ ਸੀ, ਤੇ ਵਿਚਾਰੇ ਪੇੜ ਪੌਦਿਆਂ ਨੂੰ ਹਨਾ ਪਾਣੀ ਨਹੀਂ ਪੈਂਦਾ ਸੀਗਾ। ਦੇਖੋ, ਤੇ ਸਾਡੇ ਇਹ ਕੋਠੇ ਦੀ ਬੈਕ ਸਾਈਡ ਆ ਤੇ ਪਾਣੀ ਪਾਣੀ ਹੋ ਗਿਆ ਜੀ। ਦੇਖੋ, ਲੰਘਣ ਨੂੰ ਰਸਤਾ ਵੀ ਨਹੀਂ ਮਿਲਿਆ। ਤੇ ਸਾਡੇ ਉਹ ਉੱਧਰ ਤੁਹਾਨੂੰ ਦਿਖਾਉਂਦੇ, ਛੱਪੜ ਲੱਗੇ ਪਏ ਆ ਜੀ, ਬਹੁਤ ਵੱਡਾ ਛੱਪੜ ਲੱਗਿਆ ਹੋਇਆ। ਦੇਖੋ ਉਧਰ, ਦੇਖੋ, ਦਿਖਾਉਂਦੇ ਤੁਹਾਨੂੰ ਜ਼ੂਮ ਕਰਕੇ। ਤੇ ਸਾਡੇ ਉਹ ਬਿਲਕੁਲ ਘਰਾਂ ਦੇ ਸਾਹਮਣੇ ਆ। ਤੇ ਦੇਖੋ ਛੱਪੜ ਲੱਗੇ ਹੋਏ ਆ, ਲੋਕਾਂ ਦੇ ਘਰ ਡੁੱਬੇ ਹੋਏ ਆ ਦੇਖੋ। ਤੇ ਰਾਸਤਾ ਜਮਾਂ ਹੀ ਹੈ ਨਹੀਂ ਲੰਘਣ ਨੂੰ ਜਮਾਂ ਵੀ। ਦੇਖੋ ਫਰੈਂਡ, ਇਹ ਹਾਲ ਹੋਏ ਪਏ ਆ। ਤੇ ਹਾਲ ਤਾਂ ਵੈਸੇ ਠੀਕ ਆ ਵੀ ਥੋੜ੍ਹੀ ਬਹੁਤੀ ਰਾਹਤ ਮਿਲੀ ਆ ਨਾ। ਦੇਖੋ ਪੈਲੀਆਂ, ਕਿੰਨਾ ਕਿੰਨਾ ਪਾਣੀ ਆ। ਬਹੁਤ ਪਾਣੀ ਆ ਫਰੈਂਡ, ਬਹੁਤ ਜ਼ਿਆਦਾ। ਤੇ ਇੱਧਰ ਨਾ ਸੜਕਾਂ ਨਹੀਂ ਬਣੀਆਂ ਹੋਈਆਂ, ਸੜਕਾਂ ਬਣੀਆਂ ਹੁੰਦੀਆਂ ਨਾ ਕਿਤੇ ਫੇਰ ਵਧੀਆ ਸੀ ਗੱਲਬਾਤ। ਤੇ ਬਸ ਇੱਧਰ ਸੜਕਾਂ ਨਹੀਂ ਹੈਗੀਆਂ ਤੇ ਤਾਂ ਕਰਕੇ ਨਾ ਵੀ ਪਾਣੀ ਪਾਣੀ ਖੜ੍ਹਾ ਗਾ ਸਾਰੇ ਦੋਸਤੋ। ਤੇ ਇਹ ਸਾਡੇ ਗਵਾਂਢਣਾਂ ਦੀ ਛੱਤ ਆ, ਜਿਹੜੀ ਤੜਕੇ ਚੂੜੀਆਂ ਪਾ ਕੇ ਦਿਖਾਈ ਜਾਂਦੀ ਸੀਗੀ ਮੈਡਮ ਸਾਡੀ ਗਵਾਂਢਣ, ਇਹ ਉਹਨਾਂ ਦੀ ਛੱਤ ਆ। ਤੇ ਸਾਡੇ ਆਲੇ ਕੇ ਦਵਾਲੇ ਕੇ ਘਰ। ਆ ਜਾ। ਉਹ ਆ ਗਿਆ ਜਿਹੜਾ ਮੁੰਡਾ ਮੇਰੇ ਨਾਲ ਵੀਡੀਓ ਬਣਾਉਂਦਾ ਹੁੰਦਾ, ਵੇਖ ਭੱਜਿਆ ਭੱਜਿਆ ਆਉਂਦਾ। ਕਿੱਧਰ ਇਹ ਇੱਥੇ ਆਊਗਾ। ਉਹ ਆ ਗਿਆ, ਉਹ ਆ ਗਿਆ। ਕਹਿੰਦਾ ਮੈਂ ਵੀ ਆਉਂਦਾ। ਜਿਹੜੇ ਨੂੰ ਕਿਹਾ ਸੀ ਖੁਸ਼ੀ ਫੇਅਰ ਐਂਡ ਲਵਲੀ ਲਾ ਲਾ, ਖੋਲ ਕੇ ਆ। ਉਹ ਖੜਕਾਤਾ ਆ ਕੇ ਗੇਟ ਉਹਨੇ। ਜਿਹੜੇ ਨੂੰ ਆਪਾਂ ਕਿਹਾ ਸੀ ਖੁਸ਼ੀ ਫੇਅਰ ਐਂਡ ਲਵਲੀ ਲਾ ਲਾ, ਉਹ ਆ। ਹੁਣ ਐਂਟਰੀ ਕਰੂਗਾ, ਐਂਟਰੀ ਕਰੂਗਾ, ਐਂਟਰੀ ਕਰੂਗਾ, ਐਂਟਰੀ ਕਰੂਗਾ। ਜਦੋਂ ਮੀਂਹ ਆਇਆ ਉਦੋਂ ਤਾਂ ਆਇਆ ਨਹੀਂ, ਜਦੋਂ ਬਾਰਿਸ਼ ਆਉਂਦੀ ਸੀ। ਇਹ ਆ ਗਈ ਖੁਸ਼ੀ, ਖੁਸ਼ੀ ਆ ਗਈ, ਖੁਸ਼ੀ। ਤੇ ਅੰਨਾ ਉਦੋਂ ਬੜਾ ਮਜ਼ਾ ਆਉਂਦਾ ਸੀ ਮੀਂਹ 'ਚ। ਆਇਆ ਹੀ ਨਹੀਂ ਤੂੰ।
ਆਂਟੀ, ਆਪਣਾ ਜੀ ਤੁਸੀਂ ਉੱਪਰ ਗੁਲਾਬ
ਹਾਂ ਚੱਲ। ਬੱਬੂ ਨੂੰ ਆ ਜਾਂਦੇ, ਬੱਬੂ ਕੰਮ ਤੇ ਗਿਆ।
ਚੰਗਾ।
ਮੈਂ ਨਹੀਂ ਖਾਂਦੀ। ਦੇਖੋ ਫਰੈਂਡ, ਆ ਖੁਸ਼ੀ ਤੁਹਾਡੇ ਸਾਹਮਣੇ ਆ।
ਇਹ ਸਾਨੂੰ ਵੀ ਮੈਨੂੰ ਕੁਛ ਨਹੀਂ ਹੋਇਆ, ਤੁਸੀਂ ਕਮੈਂਟ ਕਰ ਦਿਓ ਜੀ ਵੀ ਖੁਸ਼ੀ ਦੇ ਵੱਜੀ, ਲੱਤ ਵੱਜੀ।
ਖੁਸ਼ੀ ਦੇ ਲੱਤ ਨਹੀਂ ਵੱਜੀ, ਖੁਸ਼ੀ ਨੇ ਫੇਅਰ ਲਵਲੀ ਲਾ ਲਈ। ਦੇਖੋ ਕਿੱਡਾ ਗੋਰਾ ਗੋਰਾ, ਗੋਰੀ ਗੋਰੀ ਹੋ ਗਈ। ਉਧਰ ਦੇਖ ਸਾਡੇ ਫੁਕਰੇ ਜਵਾਕ। ਦੇਖੋ, ਸਵੇਰੇ ਫਰੈਂਡ ਮੈਂ ਸਾਰੇ ਝਾੜੂ ਮਾਰਿਆ ਛੱਤ ਤੇ, ਬਹੁਤ ਇੱਥੇ ਉਹ ਸੀਗਾ। ਤੇ ਦੇਖੋ ਹੁਣ ਸਾਡੀ ਛੱਤ ਸਾਫ਼ ਸਾਫ਼ ਹੈਗੀ। ਦੇਖੋ, ਸੋਹਣੀ ਸੋਹਣੀ, ਸਾਫ਼ ਸਾਫ਼। ਤੇ ਸਵੇਰੇ ਮੈਂ ਝਾੜੂ ਬਹੁਤ ਮਾਰਿਆ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਵੀ ਸ਼ਕਲ ਦਿਖਾ ਦਈਏ ਆਪਦੀ। ਆਪਾਂ ਨਹਾਤੇ ਆ ਜੀ, ਮੀਂਹ ਦੇ ਵਿੱਚ ਇੰਜੋਏ ਕੀਤਾ ਫੁੱਲ ਬਟਾ ਫੁੱਲ ਆਪਾਂ। ਤੇ ਹੁਣ ਅਸੀਂ ਇੰਸਟਾਗ੍ਰਾਮ ਵੀਡੀਓ ਬਣਾਉਣ ਦੀ ਕਰ ਰਹੇ ਹਾਂ ਤਿਆਰੀ। ਤੇ ਮੈਨੂੰ ਪਤਾ ਮੇਰੇ ਫੈਨਸ ਜਿਹੜੇ ਹੈਗੇ ਆ, ਪਿਆਰ ਕਰਦੇ ਆ ਮੈਨੂੰ, ਤੇ ਉਹ ਮੇਰੀ ਵੀਡੀਓ ਦਾ ਇੰਤਜ਼ਾਰ ਕਰਦੇ ਰਹਿੰਦੇ ਆ ਵੀ ਕਦੋਂ ਕੁ ਕਿਰਨਾ ਵੀਡੀਓ ਪਾਊਗੀ। ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਆ ਉਹ ਵਿਚਾਰੇ ਦੋਸਤੋ। ਤੇ ਆਪਾਂ ਹੁਣ ਤਿਆਰੀ ਕਰ ਰਹੇ ਹਾਂ ਵੀਡੀਓ ਦੀ। ਤੇ ਲਾ ਲਾ ਲਾ। मेरे देश में मेहमानों को भगवान कहा जाता।
ਹੈਲੋ ਗਾਇਸ, कैसे आप सभी?
ਭੱਜ ਗਿਆ ਕੈਮਰਾ ਦੇਖ ਕੇ। ਕਾ ਚੱਲ ਚੱਲ, ਤੇਰੀ ਬਣੀ ਜਾਂਦੀ ਵੀਡੀਓ, ਚੱਲ। ਛਾਲ ਮਾਰਿਆ ਕਰ ਕੁੜੀਏ, ਛਾਲ ਮਾਰਿਆ ਕਰ ਟੋਬੇ, ਛਾਲ। ਬਾਹਲੀ ਭਜਾਈ ਫਿਰਦਾ ਸਵੇਰ ਦਾ ਸਾਈਕਲ ਇਹ। ਫੁਗਰਾ ਫੁਗਰਾ ਨਾ, ਮੇਰੇ ਵਰਗਾ ਫੁਗਰਾ ਹੈ ਵੀ। ਬਸ ਮੈਂ ਵੀ ਵੀਡੀਓ ਬਣਾ ਦਿੰਦੀ ਆ ਤਾਂ ਫੁਗਰ ਪਟਾਕ ਚ ਹੋ ਜਾਂਦੀ ਹੈ। ਇਹ ਤਾਂ ਸਾਡੀ ਜਿੰਮੀ ਵੀ ਇੰਜੋਏ ਕਰ ਰਹੀ ਹੈ ਫਰੈਂਡ। ਉਹ ਚੜ ਗਈ। ਇਹ ਜੀ ਤਾਂ ਕਰਦਾ ਇਹਨੂੰ ਮੈਂ ਕਿਸੇ ਨੂੰ ਫੜਾ ਦਾਂ, ਸੱਚੀ ਬਾਹਲਾ ਤੰਗ ਕਰਦੀ ਆ ਵੇ, ਤੰਗ ਬਾਹਲਾ ਕਰਦੀ ਆ ਇਹ ਜਿੰਮੀ।
ਕਿਉਂ ਮੰਮੀ, ਮੈਡਮ ਨੂੰ ਦੇ ਦੇ।
ਪਤਾ ਨਹੀਂ ਕਿਹੋ ਜਿਹੀ ਆ ਇਹ।
ਮੈਡਮ ਨੂੰ ਦੇ ਦੇ।
ਕਿਉਂ? ਜਿੰਮੀ, ਗਿਰ ਜਾਏਗਾ ਪੁੱਤ, ਗਿੱਗੀ ਹੋ ਜੂਗੀ।
ਉਹਦੇ ਤੇ, ਉਹਦੇ ਤੇ।
ਹਾਂ, ਇਹਨੂੰ ਕਿਹਾ ਇਹ ਉਹ ਚ ਚਲਾ ਕੇ ਲਿਆਇਆ ਬੜੀ ਤੇਜ਼ ਏ। ਛੱਪੜ ਚ ਉਹਨੇ ਦੋ ਤਿੰਨ ਵਾਰੀ ਆਇਆ ਇਹ ਚਲਾ ਕੇ। ਇੱਕ ਹੋ ਖੜਾ।
ਗੁਰਪ੍ਰੀਤ ਬਹੁਤ ਬਾਰ ਤੇ ਤੋਂ ਐਂਡ।
ਆ ਸਾਰੀ ਮੇਰੀ ਪਾਰਟੀ ਆ, ਇੰਸਟਾਗ੍ਰਾਮ ਪਾਰਟੀ ਸਾਰੀ। ਇਹ ਇੱਕ ਆ ਹੁੰਦਾ ਤੇ ਖੜ ਜਾ, ਇਹ ਇੱਕ ਇੱਧਰ ਖੜਾ ਹੋਊਗਾ। ਆ ਗਿਆ, ਆ ਗਿਆ। ਇੱਕ ਹੋ ਖੜਾ, ਇਹ ਉਹ ਖੜਾ। ਇਹ ਸਾਰੀ ਇੰਸਟਾਗ੍ਰਾਮ ਪਾਰਟੀ ਆ ਮੇਰੀ ਫਰੈਂਡ। ਹਾਂ ਹਾਂ, ਹਾਏ ਲੋ ਗਾਇਸ। ਆ ਤਾਂ ਬਸ ਡੰਡੇ ਕੋ ਬਾਂਦਰ ਕੋਟੀ ਆ ਆਹ ਜਿਹੜਾ ਆਹ। ਇਹ ਤਾਂ ਕੁੱਤਿਆਂ ਦੀਆਂ ਪੂਛਾਂ ਮੜਵਾ ਲਓ ਇਹ ਤੋਂ ਜਿੰਨੀਆਂ ਮਰਜ਼ੀ, ਬਸ ਪੜ੍ਹਨਾ ਲਿਖਣਾ ਕੁਛ ਨਹੀਂ। ਸੁਣੀ ਤਾਂ ਨਹੀਂ ਜਾਂਦਾ ਉਹਨੂੰ।
ਕੁਛ ਨਹੀਂ।
ਅਰੇ ਬਸ ਆ ਰੋੜੇ ਮਾਰੀ ਜਾਊਗਾ ਪਾਣੀ 'ਚ ਕਮਲਿਆਂ ਵਾਂਗੂ, ਉਹ ਸਾਈਕਲ ਚਲਾਈ ਜਾਊਗਾ ਕਮਲਿਆਂ ਵਾਂਗੂ। ਇਹਨਾਂ ਕੋਲ ਇਹੀ ਕੰਮ ਆ, ਹੋਰ ਕੋਈ ਕੰਮ ਨਹੀਂ। ਹਾਂ, ਇਹਨਾਂ ਦੀ ਬਹੁਤ ਤਕੜੀ ਲੜਾਈ ਹੋ ਗਈ ਸੀਗੀ ਪਿਛਲੇ ਟਾਈਮਾਂ 'ਚ। ਹੁਣ ਪਤਾ ਨਹੀਂ ਇੱਕ ਦੂਜੇ ਨਾਲ ਬੋਲਦੇ ਆ ਕਿ ਨਹੀਂ ਬੋਲਦੇ। ਚਲੋ ਕੋਈ ਨਾ, ਇਹਨਾਂ ਦਾ ਕੰਪਰੋਮਾਈਜ਼ ਕਰਾਉਂਦੇ ਆ ਆਪਾਂ। ਕੁੜੀ ਪਾਸੇ ਹਟ। ਆ ਦੇਖੋ। ਬਸ ਇਹ ਪੈਸਿਆਂ ਦੇ ਭੁੱਖਾ। ਦੇਖੋ, ਮੇਰੀ ਇੰਸਟਾਗ੍ਰਾਮ ਫੈਮਿਲੀ ਹੈ ਇਹ ਸਾਰੀ। ਜਾ ਜਾ, ਕੈਮਰਾ ਲੱਗਿਆ ਪਰ ਉਹਨਾਂ ਦੇ ਕੀ ਡਿੱਗ ਨਾ ਪਈ।
ਫਿਰ ਤੇਰੀ ਮੰਮੀ ਕਹੂਗੀ, ਮੈਨੂੰ ਕਹਿ ਦੂਗੀ ਉਹ ਕਿਰਨਾਂ।
ਮਾਰਤਾ ਤੁਸੀਂ।
ਉਹ ਰਹਿਣ ਦੇ ਓਏ, ਉਹ ਚਾਦਰਾਂ ਜਿਹੀਆਂ ਟੁੱਟ ਜਾਣਗੀਆਂ। ਹਾਂ, ਦੇਖੋ, ਦੇਖ ਲਓ ਮੇਰੀ ਜਿਮੜੀ ਕੁਰਸੀ ਤੇ ਬਹਿ ਗਈ ਬੇਬੇ ਬਣ ਕੇ। ਆ ਜਾ ਰਾਜਵੀਰ, ਵੀਡੀਓ ਬਣਾਈਏ।
ਦੇ ਦੇਗਾ, ਦੇ ਦੇਗਾ, ਦੇ ਦੇਗੀ, ਦੇ ਦੇਗੀ।
ਜਾ ਕੋਲੋਂ ਗੇਟ ਖੋਲ ਕੇ, ਰਾਜਵੀਰ ਆਉਂਦਾ।
ਕੁੱਟਣ ਫੜ ਕੇ।
ਸਹੇਲੀ ਦੱਸ ਗਈ ਆ ਮੈਨੂੰ, ਕੱਲਾ ਘੇਰ ਨੀ ਗੇ ਤੈਨੂੰ।